ਜ਼ਿਲ੍ਹਾ ਖੁਰਾਕ ਸਪਲਾਈ ਕੰਟਰੋਲਰ ਸੁਖਜਿੰਦਰ ਸਿੰਘ ਦੇ ਵੱਲੋਂ ਬੀਤੀ ਦਿਨ ਗੁਰਦਾਸਪੁਰ ਦੇ ਪਿੰਡ ਤਿੱਬੜ ਦੇ ਵਿੱਚ ਸਰਕਾਰੀ ਰਾਸ਼ਨ ਵੰਡਣ ਵਾਲੇ ਡਿਪੂਆਂ ਦੀ ਅਚਨਚੇਤ ਚੈਕਿੰਗ ਕੀਤੀ ਗਈ। ਤਾਂ ਜਿਸ ਤਰ੍ਹਾਂ ਚੈੱਕ ਕੀਤਾ ਗਿਆ ਕਿ ਜਿਹੜੇ ਡਿਪੂ ਹੋਲਡਰ ਪਰਚੀਆਂ ਕੱਟ ਚੁੱਕੇ ਨੇ, ਉਹਨਾਂ ਦੇ ਵੱਲੋਂ ਕਣਕ ਦੀ ਵੰਡ ਕੀਤੀ ਗਈ ਹੈ ਕਿ ਨਹੀਂ ਕੀਤੀ ਗਈ। ਤਾਂ ਚੈਕਿੰਗ ਦੇ ਦੌਰਾਨ ਦੋ ਡਿਪੂਆਂ ਦੇ ਵਿੱਚ ਕਮੀਆਂ ਪਾਈਆਂ ਗਈਆਂ ਨੇ। ਤਾਂ ਦੱਸਦੇ ਕਿ ਖੁਰਾਕ ਸਪਲਾਈ ਅਧਿਕਾਰੀ ਦੇ ਅਨੁਸਾਰ ਇਹਨਾਂ ਡਿਪੂ ਹੋਲਡਰਾਂ ਦੇ ਵੱਲੋਂ ਕਣਕ ਦੀਆਂ ਪਰਚੀਆਂ ਤਾਂ ਕੱਟੀਆਂ ਗਈਆਂ ਸੀ, ਪਰ ਕਣਕ ਹਜੇ ਵੀ ਨਹੀਂ ਵੰਡੀ ਗਈ ਸੀ। ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਡਿਪੂ ਹੋਲਡਰਾਂ ਦੇ ਖਿਲਾਫ ਨਿਯਮ ਅਤੇ ਕਾਨੂੰਨ ਦੇ ਅਨੁਸਾਰ ਵਿਭਾਗੀ ਕਾਰਵਾਈ ਕੀਤੀ ਜਾਵੇਗੀ।
ਅੱਜ ਅਸੀਂ ਪਿੰਡ ਤਿੱਬੜ, ਜਿਹੜਾ ਡਿਸਟ੍ਰਿਕਟ ਗੁਰਦਾਸਪੁਰ 'ਚ ਅ, ਹੈਗਾ, ਉਹਦੇ 'ਚ ਆਪਾਂ ਡਿਪੂ ਚੈੱਕ ਕਰਨ ਆਏ ਸੀ। ਇੱਥੇ ਲਗਭਗ ਟੋਟਲ ਛੇ ਡਿਪੂ ਨੇ, ਛੇਆਂ ਦੇ ਵਿੱਚੋਂ ਪੰਜ ਤੇ ਆਪਾਂ ਕਣਕ ਭੇਜੀ ਹੋਈ ਸੀ ਹੁਣ ਤੱਕ, ਔਰ ਕੰਪਲੇਂਟ ਆ ਰਹੀ ਸੀ ਕਿ ਡਿਪੂ ਹੋਲਡਰ ਅਜੇ ਤੱਕ ਕਣਕ ਵੰਡ ਵੰਡ ਨਹੀਂ ਰਹੇ। ਸੋ ਉਹਦੇ ਸੰਬੰਧੀ ਆਪਾਂ ਅਲੱਗ-ਅਲੱਗ ਡਿਪੂ ਚੈੱਕ ਕੀਤੇ ਨੇ ਔਰ ਜਿਹੜੀਆਂ ਕੁਛ ਇੱਕ ਡਿਪੂਆਂ 'ਚ ਗੰਭੀਰ ਊਣਤਾਈਆਂ ਪਾਈਆਂ ਗਈਆਂ ਨੇ, ਔਰ ਇਹਨਾਂ ਡਿਪੂ ਹੋਲਡਰ ਨੂੰ ਹਦਾਇਤ ਕੀਤੀ ਹੈ ਕਿ ਜਦੋਂ ਕਣਕ ਦੇਣੀ ਹੈ, ਉਹਦੇ ਨਾਲ ਹੀ ਜਦੋਂ ਪਰਚੀ ਕੱਟਣੀ ਹੈ, ਪਰਚੀ ਦੇ ਨਾਲ ਹੀ ਕਣਕ ਦਿੱਤੀ ਜਾਵੇ। ਉਹ ਸਰਕਾਰੀ ਕੰਡੇ ਆਏ ਹੋਏ ਨੇ ਪ- ਜਿਹੜੇ ਮਸ਼ੀਨਾਂ ਨਾਲ ਅਟੈਚ ਹੈਗੇ ਨੇ, ਔਰ ਇਹਨਾਂ ਨੂੰ ਚੈਕਿੰਗ ਵੀ ਕੀਤੀ ਗਈ ਹੈ। ਦੋ ਡਿਪੂਆਂ ਤੇ ਪਾਇਆ ਗਿਆ ਹੈ ਕਿ ਜਿੱਥੇ ਜਿਹੜੀਆਂ ਊਣਤਾਈਆਂ ਸੀ ਉਹ ਕਾਫੀ ਗੰਭੀਰ ਸੀ। ਇੱਕ ਡਿਪੂ ਹੈਗਾ ਸੀ ਅ, ਭਾਰਤੀ ਡਿਪੂ ਹੋਲਡਰ ਹੈ, ਉਹਦੇ ਵੱਲੋਂ ਪਰਚੀਆਂ ਐਡਵਾਂਸ 'ਚ ਕੱਟੀਆਂ ਹੋਈਆਂ ਨੇ, ਕਣਕ ਉਹਨੇ ਅਜੇ ਤੱਕ ਵੰਡੀ ਨਹੀਂ ਹੈਗੀ, ਰਾਦਰ ਕਿ ਜਦੋਂ ਫੂਡ ਸਪਲਾਈ ਵਿਭਾਗ ਵੱਲੋਂ ਕਣਕ ਉਹਨੂੰ ਪਹਿਲਾਂ ਦੀ ਭੇਜੀ ਹੋਈ ਹੈ। ਸੈਕੰਡ ਡਿਪੂ ਹੋਲਡਰ ਸੀ ਅ, ਅਰੁਣ ਅਨਿਲ, ਹਾਂ, ਅਨਿਲ ਡਿਪੂ ਹੋਲਡਰ ਸੀ, ਉਹਦੇ ਵੱਲੋਂ ਵੀ ਪਹਿਲਾਂ ਕਣਕ ਦੀਆਂ ਪਰਚੀਆਂ ਕੱਟੀਆਂ, ਕਣਕ ਨਹੀਂ ਸੀ ਵੰਡੀ ਜਾ ਰਹੀ, ਔਰ ਉਹਨੇ ਕਣਕ ਵੀ ਜਿਹੜੀ ਸੀ ਉਹ ਆਪਣੇ ਡਿਪੂ ਦੀ ਬਜਾਏ ਕਿਧਰੇ ਹੋਰ ਸਟੋਰ ਕੀਤੀ ਹੋਈ ਸੀ। ਸੋ ਉਹਦੇ ਸੰਬੰਧੀ ਵੀ ਉਹਨੂੰ ਤਾੜਨਾ ਵੀ ਕੀਤੀ ਗਈ ਹੈ, ਪਲੱਸ ਉਹਨਾਂ ਦੇ ਅ, ਹਾਲ ਦੀ ਘੜੀ ਉਹਨਾਂ ਦੀਆਂ ਮਸ਼ੀਨਾਂ ਆਪਾਂ ਅਨਮੈਪ ਕੀਤੀਆਂ ਨੇ ਔਰ ਅਕੋਰਡਿੰਗਲੀ ਆਪਾਂ ਡਿਸੀਜਨ ਲੈ ਲਾਂਗੇ ਉਹਨਾਂ ਦਾ।
ਕੀ ਇਹਨਾਂ ਖਿਲਾਫ ਐਕਸ਼ਨ ਲਿਆ ਜਾ ਰਿਹਾ ਸਰ?
ਜੋ ਆਪਣਾ ਕੰਟਰੋਲ ਆਰਡਰ ਹੈਗਾ, ਟੀਪੀਡੀਐਸ ਐਕਟ ਹੈਗਾ, ਉਹਦੇ ਅਕੋਰਡਿੰਗਲੀ ਉੱਤੇ ਆਪਾਂ ਐਕਸ਼ਨ ਲਵਾਂਗੇ, ਇਹਨਾਂ ਨੂੰ ਸ਼ੋਅ ਕਾਜ਼ ਕਰਾਂਗੇ ਔਰ ਇਹਨਾਂ ਤੋਂ ਕਾਰਨ ਵੀ ਪੁੱਛਾਂਗੇ, ਪਲੱਸ ਇਹਨਾਂ ਤੇ ਜੋ ਬਣਦੀ ਕਾਰਵਾਈ ਹੋਏਗੀ ਉਹ ਕਰਾਂਗੇ। ਏਐਫਐਸਓ ਨੂੰ ਔਰ ਇੰਸਪੈਕਟਰਸ ਨੂੰ ਹਦਾਇਤ ਕੀਤੀ ਹੈ ਕਿ ਇਹਨਾਂ ਡਿਪੂਆਂ ਤੇ ਗਾਹੇ ਬਗਾਹੇ ਚੈਕਿੰਗ ਕਰਦੇ ਰਹਿਣ ਔਰ ਆਪਣੀ ਹਾਜ਼ਰੀ 'ਚ ਇਹਨਾਂ ਦੀ ਜਿਹੜੀ ਹੈ ਕਣਕ ਵੰਡਾਈ ਜਾਵੇ।
ਜ਼ਿਲ੍ਹਾ ਖੁਰਾਕ ਸਪਲਾਈ ਕੰਟਰੋਲਰ ਸੁਖਜਿੰਦਰ ਸਿੰਘ ਦੇ ਵੱਲੋਂ ਬੀਤੀ ਦਿਨ ਗੁਰਦਾਸਪੁਰ ਦੇ ਪਿੰਡ ਤਿੱਬੜ ਦੇ ਵਿੱਚ ਸਰਕਾਰੀ ਰਾਸ਼ਨ ਵੰਡਣ ਵਾਲੇ ਡਿਪੂਆਂ ਦੀ ਅਚਨਚੇਤ ਚੈਕਿੰਗ ਕੀਤੀ ਗਈ। ਤਾਂ ਜਿਸ ਤਰ੍ਹਾਂ ਚੈੱਕ ਕੀਤਾ ਗਿਆ ਕਿ ਜਿਹੜੇ ਡਿਪੂ ਹੋਲਡਰ ਪਰਚੀਆਂ ਕੱਟ ਚੁੱਕੇ ਨੇ, ਉਹਨਾਂ ਦੇ ਵੱਲੋਂ ਕਣਕ ਦੀ ਵੰਡ ਕੀਤੀ ਗਈ ਹੈ ਕਿ ਨਹੀਂ ਕੀਤੀ ਗਈ। ਤਾਂ ਚੈਕਿੰਗ ਦੇ ਦੌਰਾਨ ਦੋ ਡਿਪੂਆਂ ਦੇ ਵਿੱਚ ਕਮੀਆਂ ਪਾਈਆਂ ਗਈਆਂ ਨੇ। ਤਾਂ ਦੱਸਦੇ ਕਿ ਖੁਰਾਕ ਸਪਲਾਈ ਅਧਿਕਾਰੀ ਦੇ ਅਨੁਸਾਰ ਇਹਨਾਂ ਡਿਪੂ ਹੋਲਡਰਾਂ ਦੇ ਵੱਲੋਂ ਕਣਕ ਦੀਆਂ ਪਰਚੀਆਂ ਤਾਂ ਕੱਟੀਆਂ ਗਈਆਂ ਸੀ, ਪਰ ਕਣਕ ਹਜੇ ਵੀ ਨਹੀਂ ਵੰਡੀ ਗਈ ਸੀ। ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਡਿਪੂ ਹੋਲਡਰਾਂ ਦੇ ਖਿਲਾਫ ਨਿਯਮ ਅਤੇ ਕਾਨੂੰਨ ਦੇ ਅਨੁਸਾਰ ਵਿਭਾਗੀ ਕਾਰਵਾਈ ਕੀਤੀ ਜਾਵੇਗੀ।
ਅੱਜ ਅਸੀਂ ਪਿੰਡ ਤਿੱਬੜ, ਜਿਹੜਾ ਡਿਸਟ੍ਰਿਕਟ ਗੁਰਦਾਸਪੁਰ 'ਚ ਹੈਗਾ, ਉਹਦੇ ਚ ਆਪਾਂ ਡਿਪੂ ਚੈੱਕ ਕਰਨ ਆਏ ਸੀ। ਇੱਥੇ ਲਗਭਗ ਟੋਟਲ ਛੇ ਡਿਪੂ ਨੇ, ਛੇਆਂ ਦੇ ਵਿੱਚੋਂ ਪੰਜ ਤੇ ਆਪਾਂ ਕਣਕ ਭੇਜੀ ਹੋਈ ਸੀ ਹੁਣ ਤੱਕ ਔਰ ਕੰਪਲੇਂਟ ਆ ਰਹੀ ਸੀ ਕਿ ਡਿਪੂ ਹੋਲਡਰ ਅਜੇ ਤੱਕ ਕਣਕ ਵੰਡ ਵੰਡ ਨਹੀਂ ਰਹੇ। ਸੋ ਉਹਦੇ ਸੰਬੰਧੀ ਆਪਾਂ ਅਲੱਗ-ਅਲੱਗ ਡਿਪੂ ਚੈੱਕ ਕੀਤੇ ਨੇ ਔਰ ਜਿਹੜੀਆਂ ਕੁਛ ਇੱਕ ਡਿਪੂਆਂ 'ਚ ਗੰਭੀਰ ਊਣਤਾਈਆਂ ਪਾਈਆਂ ਗਈਆਂ ਨੇ ਔਰ ਇਹਨਾਂ ਡਿਪੂ ਹੋਲਡਰ ਨੂੰ ਹਦਾਇਤ ਕੀਤੀ ਹੈ ਕਿ ਜਦੋਂ ਕਣਕ ਦੇਣੀ ਹੈ, ਉਹਦੇ ਨਾਲ ਹੀ ਜਦੋਂ ਪਰਚੀ ਕੱਟਣੀ ਹੈ, ਪਰਚੀ ਦੇ ਨਾਲ ਹੀ ਕਣਕ ਦਿੱਤੀ ਜਾਵੇ। ਉਹ ਸਰਕਾਰੀ ਕੰਡੇ ਆਏ ਹੋਏ ਨੇ ਪ- ਜਿਹੜੇ ਮਸ਼ੀਨਾਂ ਨਾਲ ਅਟੈਚ ਹੈਗੇ ਨੇ ਔਰ ਇਹਨਾਂ ਨੂੰ ਚੈਕਿੰਗ ਵੀ ਕੀਤੀ ਗਈ ਹੈ। ਦੋ ਡਿਪੂਆਂ ਤੇ ਪਾਇਆ ਗਿਆ ਹੈ ਕਿ ਜਿੱਥੇ ਜਿਹੜੀਆਂ ਊਣਤਾਈਆਂ ਸੀ ਉਹ ਕਾਫੀ ਗੰਭੀਰ ਸੀ। ਇੱਕ ਡਿਪੂ ਹੈਗਾ ਸੀ ਅ, ਭਾਰਤੀ ਡਿਪੂ ਹੋਲਡਰ ਹੈ, ਉਹਦੇ ਵੱਲੋਂ ਪਰਚੀਆਂ ਐਡਵਾਂਸ 'ਚ ਕੱਟੀਆਂ ਹੋਈਆਂ ਨੇ, ਕਣਕ ਉਹਨੇ ਅਜੇ ਤੱਕ ਵੰਡੀ ਨਹੀਂ ਹੈਗੀ, ਰਾਦਰ ਕਿ ਜਦੋਂ ਫੂਡ ਸਪਲਾਈ ਵਿਭਾਗ ਵੱਲੋਂ ਕਣਕ ਉਹਨੂੰ ਪਹਿਲਾਂ ਦੀ ਭੇਜੀ ਹੋਈ ਹੈ। ਸੈਕੰਡ ਡਿਪੂ ਹੋਲਡਰ ਸੀ ਅ, ਅਰੁਣ ਅਨਿਲ ਅਨਿਲ ਹਾਂ, ਅਨਿਲ ਡਿਪੂ ਹੋਲਡਰ ਸੀ। ਉਹਦੇ ਵੱਲੋਂ ਵੀ ਪਹਿਲਾਂ ਕਣਕ ਦੀਆਂ ਪਰਚੀਆਂ ਕੱਟੀਆਂ, ਕਣਕ ਨਹੀਂ ਸੀ ਵੰਡੀ ਜਾ ਰਹੀ ਔਰ ਉਹਨੇ ਕਣਕ ਵੀ ਜਿਹੜੀ ਸੀ ਉਹ ਆਪਣੇ ਡਿਪੂ ਦੀ ਬਜਾਏ ਕਿਧਰੇ ਹੋਰ ਸਟੋਰ ਕੀਤੀ ਹੋਈ ਸੀ। ਸੋ ਉਹਦੇ ਸੰਬੰਧੀ ਵੀ ਉਹਨੂੰ ਤਾੜਨਾ ਵੀ ਕੀਤੀ ਗਈ ਹੈ, ਪਲੱਸ ਉਹਨਾਂ ਦੇ ਅ, ਹਾਲ ਦੀ ਘੜੀ ਉਹਨਾਂ ਦੀਆਂ ਮਸ਼ੀਨਾਂ ਆਪਾਂ ਅਨਮੈਪ ਕੀਤੀਆਂ ਨੇ ਔਰ ਅਕੋਰਡਿੰਗਲੀ ਆਪਾਂ ਡਿਸੀਜਨ ਲੈ ਲਾਂਗੇ ਉਹਨਾਂ ਦਾ।
ਕੀ ਇਹਨਾਂ ਖਿਲਾਫ ਐਕਸ਼ਨ ਲਿਆ ਜਾ ਰਿਹਾ ਸਰ?
ਜੋ ਆਪਣਾ ਕੰਟਰੋਲ ਆਰਡਰ ਹੈਗਾ, ਟੀਪੀਡੀਐਸ ਐਕਟ ਹੈਗਾ, ਉਹਦੇ ਅਕੋਰਡਿੰਗਲੀ ਉੱਤੇ ਆਪਾਂ ਐਕਸ਼ਨ ਲਵਾਂਗੇ, ਇਹਨਾਂ ਨੂੰ ਸ਼ੋਅ ਕਾਜ਼ ਕਰਾਂਗੇ ਔਰ ਇਹਨਾਂ ਤੋਂ ਕਾਰਨ ਵੀ ਪੁੱਛਾਂਗੇ, ਪਲੱਸ ਇਹਨਾਂ ਤੇ ਜੋ ਬਣਦੀ ਕਾਰਵਾਈ ਹੋਏਗੀ ਉਹ ਕਰਾਂਗੇ। ਏਐਫਐਸਓ ਨੂੰ ਔਰ ਇੰਸਪੈਕਟਰਸ ਨੂੰ ਹਦਾਇਤ ਕੀਤੀ ਹੈ ਕਿ ਇਹਨਾਂ ਡਿਪੂਆਂ ਤੇ ਗਾਹੇ ਬਗਾਹੇ ਚੈਕਿੰਗ ਕਰਦੇ ਰਹਿਣ ਔਰ ਆਪਣੀ ਹਾਜ਼ਰੀ 'ਚ ਇਹਨਾਂ ਦੀ ਜਿਹੜੀ ਹੈ ਕਣਕ ਵੰਡਾਈ ਜਾਵੇ।